ਚੀਜ਼ ਆ ਦੇਖੋ, ਇਹ ਆਪ ਤੇ।
ਆਪ ਤਿਆਰ ਕਰਾਇਆ ਬਾਈ ਕਹਿੰਦਾ, ਤੇ ਪੰਜ ਸੌ ਚ ਤਾਂ ਬਾਈ ਇਕੱਲੇ ਤੁਹਾਨੂੰ ਸੀ ਕੇ ਵੀ ਨਹੀਂ ਦਿੰਦਾ, ਕੱਪੜਾ ਦਾ ਕਿੱਥੋਂ ਮਿਲ ਜੂਗਾ?
ਹਾਂ ਹਾਂਜੀ
ਠੀਕ ਹੈ, ਹਰੇਕ ਸਾਈਜ਼ ਮਿਲ ਜੂ ਬਾਈ।
ਹਾਂਜੀ, ਸਾਈਜ਼ ਸਾਰੇ ਮਿਲ ਜਾਣਗੇ ਜੀ।
ਠੀਕ ਹੈ, ਪਿਓਰ ਦੀ ਚੁੰਨੀ ਜਿਹਨੂੰ ਕਹਿੰਦੇ ਆ।
ਨਹੀਂ ਬਾਜ਼ਾਰ, ਹਾਂ ਹਾਂ ਜੀ, ਬੁੜੀਆਂ ਨੂੰ ਪਤਾ ਕੋਈ ਢਾਈ ਸੌ ਕੋਈ ਦੋ, ਲਾਸਟ ਦੋ ਸੌ ਤੋਂ ਘੱਟ ਉਹ ਨਹੀਂ ਦਿੰਦਾ।
ਹਾਂ, ਢਾਈ ਸੌ ਦੀਆਂ।
ਆਪਾਂ ਢਾਈ ਸੌ ਦੀ ਦੋ, ਆਹ ਕੰਪਨੀ ਪੜ੍ਹ ਲਓ, ਦੋ ਬਿਨ ਮਿਲ ਜਾਣਗੇ। ਦੇਖੋ ਪ੍ਰਿੰਟ ਜਿੰਨੇ ਮਰਜ਼ੀ।
ਅੱਛਾ, ਪ੍ਰਿੰਟ ਵੀ ਇਹਦੇ 'ਚ ਹੀ, ਇਹ ਵੀ ਉਹਨੇ ਦਾ ਹੀ ਆ।
ਹਾਂਜੀ, ਇਹ ਪ੍ਰਿੰਟ ਵਾਧੂ ਆ ਵੀ ਚਾਰ ਸੌ ਦੋ ਹੈ ਜੀ। ਆ ਦੇਖੋ ਕੱਪੜਾ, ਇੱਕ ਕੱਪੜਾ ਪਾ, ਹਾਂ ਇੱਕ ਲੈ ਲੈ, ਪਾਣ ਜੋ ਕੱਪੜਾ ਹੋਊਗਾ, ਐ ਨਹੀਂ ਹੈ ਵੀ ਸੌ ਰੁਪਏ ਵਿੱਚ ਪੰਜਾਹ ਮੇਰੇ ਦੁਕਾਨ ਤੇ ਮੇਲਾ ਲਾ ਲੈਂਦੇ ਆ, ਆਪਣੇ ਕੋਲ ਪਾਣ ਜੋ ਕੱਪੜਾ ਹੋਊਗਾ, ਐ ਨਹੀਂ ਹੈ ਵੀ ਖਰਾਬ ਹੋ ਜੂ, ਉਹ ਕੰਮ ਨਹੀਂ, ਕੱਪੜਾ ਵਧੀਆ ਹੋਊਗਾ ਆਪਣਾ।
ਅੱਛਾ, ਚਾਰ ਸੌ ਦੇ ਤੋਂ ਇੱਕ ਵੀ ਲੈ ਸਕਦਾ ਬੰਦਾ। ਹਾਂ ਹਾਂ, ਠੀਕ ਹੈ ਜੀ।
ਆਹ ਦੋ ਦੋ ਤਿੰਨ ਤਿੰਨ ਹਜ਼ਾਰ ਸੂਟ ਵਿਕਦੇ ਜੀ ਬਾਜ਼ਾਰ 'ਚ। ਆਹ ਦੇਖੋ ਸੂਟ ਦੇਖੋ ਕਿੰਨਾ ਘੈਂਟ ਹੈ ਦੁਪੱਟਾ।
ਆਏ ਹਾਏ, ਹਾਂ, ਤੇ ਆਪਾਂ ਕਿੰਨੇ ਦਾ ਦੇਵਾਂਗੇ?
ਆਪਾਂ ਰੇਟ ਲੱਗੇ ਸਾਢੇ ਸੱਤ ਸੌ ਰੁਪਏ ਦਾ ਜੀ ਸਾਰਾ ਕੁਝ। ਆ ਚੁੰਨੀਆਂ, ਇਹ ਚੁੰਨੀਆਂ ਬਾਜ਼ਾਰ 'ਚ ਕੋਈ ਸੱਤਰ ਦੀ ਵੇਚਦਾ, ਕੋਈ ਅੱਸੀ ਵੇਚਦਾ, ਕੋਈ ਸੌ ਦੀ ਵੇਚਦਾ ਜੀ।
ਹਾਂ ਹਾਂ, ਸੌ ਦੀਆਂ ਤਿੰਨ।
ਸੌ ਰੁਪਏ ਦੀ ਤਿੰਨ ਹੈ ਜੀ, ਸੌ ਦੀ ਤਿੰਨ ਜੀ।
ਲਓ ਜੀ, ਸੌ ਦੀਆਂ ਤਿੰਨ ਚੁੰਨੀਆਂ, ਬਾਜ਼ਾਰ 'ਚ ਸੱਤਰ ਅੱਸੀ ਦੀ।
ਜਾਮ ਆ ਗਿਆ ਕੱਪੜਾ, ਜਾਮ ਤੇ ਆ ਗਿਆ, ਇਹ ਜਾਮ ਤੇ ਆ ਗਿਆ ਕੱਪੜਾ ਜੀ। ਇਸ ਤੋਂ ਵਧੀਆ ਆ ਗਿਆ ਜਾਮ ਤੇ।
ਹੂੰ
ਇਹ ਬਾਜ਼ਾਰ ਸੱਤ ਅੱਠ ਸੌ ਮਿਲਣਾ ਜੀ, ਆਪਾਂ ਛੇ ਸੌ ਦੋ ਦੇਣੇ, ਤਿੰਨ ਸੌ ਇੱਕ, ਤਿੰਨ ਸੌ ਇੱਕ ਜਾਮ ਤੇ ਆ।
ਹੂੰ ਤਿੰਨ ਸੌ ਦਾ ਇੱਕ ਜਾਮ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਬਠਿੰਡੇ ਖੜੇ Haziratanrode ਤੇ ਦਸ ਨੰਬਰ ਗਲੀ ਦੇ ਸਾਹਮਣੇ ਮੈਦਾਨ ਕਲੈਕਸ਼ਨ ਤੇ। ਮਿੱਤਰੋ, ਮਹਿੰਗੇ ਕੱਪੜੇ ਹਨਾ, ਜਿੰਨੇ ਮਰਜ਼ੀ ਖਰੀਦ ਲਓ, ਕੋਈ ਹੱਦ ਨਹੀਂ ਹੁੰਦੀ। ਠੀਕ ਆ, ਬਹੁਤ ਮਹਿੰਗੇ ਮਹਿੰਗੇ ਬ੍ਰਾਂਡ ਪਏ ਆ, ਪਰ ਤੁਹਾਨੂੰ ਅੱਜ ਇੱਕ ਬਹੁਤ ਸਸਤੀ ਦੁਕਾਨ ਤੇ ਲੈ ਕੇ ਆਏ ਆ, ਜਿੱਥੇ ਬਹੁਤ ਜ਼ਿਆਦਾ ਸਸਤਾ ਕੱਪੜਾ, ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੂਗੀ। ਇਹ ਨੇ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਉੱਚੀ ਬੋਲੋ ਜੀ, ਠੀਕ ਹੋ?
ਠੀਕ ਹੈ ਹਾਂਜੀ ਹਾਂਜੀ ਠੀਕ ਹੈ ਜੀ।
ਇਹ ਮਾਂ ਪੁੱਤ ਦੋਨੋਂ ਬੈਠਦੇ ਆ ਦੁਕਾਨ ਤੇ ਜੀ। ਬਹੁਤ ਜ਼ਿਆਦਾ ਇਹਨਾਂ ਦੀ ਦੁਕਾਨ ਚੱਲਦੀ ਆ, ਰੇਟ ਬਹੁਤ ਜ਼ਿਆਦਾ ਸਸਤੇ ਆ, ਇਹਨਾਂ ਦੇ ਨੰਬਰ ਚੱਲੀ ਜਾਂਦੇ ਆ। ਬਾਈ ਕੁੜਤੇ ਪਜਾਮੇ ਬਣੇ ਬਣਾਏ ਮਿਲਦੇ ਆ ਤੁਹਾਡੇ ਕੋਲ ਹਨਾ?
ਹਾਂਜੀ, ਬਣੇ ਬਣਾਏ ਕੁੜਤੇ। ਹਾਂਜੀ ਹਾਂਜੀ,
ਅੱਛਾ, ਇਹ ਕੀ ਰੇਟ ਹੈ?
ਬਾਜ਼ਾਰ ਅੱਠ ਨੌ ਸੌ ਦਾ ਮਿਲਦਾ ਜੀ, ਆਪਣੇ ਕੋਲ ਸਵਾਈ ਸਮੇਤ ਪੰਜ ਸੌ ਪਊਗਾ ਜੀ, ਹਜ਼ਾਰ ਰੁਪਏ ਦੋ।
ਅੱਛਾ, ਪੰਜ ਸੌ ਦਾ ਕੁੜਤਾ ਪਜਾਮਾ ਬਣਿਆ ਬਣਾਇਆ।
ਹਾਂ, ਨਾਲ ਪਜਾਮਾ ਜੀ।
ਲਓ ਜੀ, ਕਢਾਈ ਕੀਤੀ ਹੋਈ ਹੈ, ਬਣਿਆ ਬਣਾਇਆ ਕੁੜਤਾ ਪਜਾਮਾ ਪੰਜ ਸੌ ਦਾ। ਤੇ ਇਸ ਤੋਂ ਇਲਾਵਾ ਇਹਦੇ ਚ ਕਲਰ, ਰੰਗ ਵਗੈਰਾ?
ਹਾਂਜੀ, ਰੰਗ ਡਿਜ਼ਾਈਨ ਮਿਲ ਜਾਣਗੇ, ਵਾਈਟ ਵੀ ਮਿਲ ਜੂਗਾ ਜੀ। ਆਹ ਦੇਖੋ ਵਾਈਟ ਮਿਲ ਜੂ, ਇਹ ਆਪ ਤਿਆਰ ਕਰਾਏ ਹੋਏ ਹੈ, ਇਹ ਬਹੁਤ ਵਧੀਆ।
ਅੱਛਾ, ਵਾਈਟ ਵੀ ਮਿਲ ਜੂ ਵਾਸਤੇ। ਇਹ ਚਾਦਰਾਂ ਨੇ।
ਬਾਕੀ ਚਾਦਰਾਂ ਜੀ, ਬੈੱਡ ਦੀ ਡਬਲ ਬੈੱਡ ਦੀ ਚਾਦਰ ਹੈ, ਕਿੰਗ ਸਾਈਜ਼ ਹੋਊਗਾ, ਰੰਗ ਖਰਾਬ ਹੋ ਜੇ, ਬੋਰਾ ਸ਼ਰਿੰਕ ਹੋ ਜੇ, ਸਾਡੀ ਵਾਪਸ।
ਹਾਂ, ਕਿੰਨੇ ਦੀ ਹੈ ਇਹ?
ਇੱਕ ਸੌ ਸੱਤਰ ਰੁਪਏ ਦੀ ਫੁੱਲ ਗਰੰਟੀ ਚਾਦਰ ਦੀ ਚੀਜ਼ ਹੈ।
ਇੱਕ ਸੌ ਸੱਤਰ ਦੀ।
ਦੇਖੋ ਇਹ ਆਪ ਤਿਆਰ।
ਆਪ ਤਿਆਰ ਕਰਾਇਆ ਬਾਈ ਕਹਿੰਦਾ, ਤੇ ਪੰਜ ਸੌ ਚ ਤਾਂ ਬਾਈ ਇਕੱਲੇ ਤੁਹਾਨੂੰ ਸੀ ਕੇ ਵੀ ਨਹੀਂ ਦਿੰਦਾ, ਕੱਪੜਾ ਦਾ ਕਿੱਥੋਂ ਮਿਲ ਜੂਗਾ?
ਹਾਂ ਹਾਂਜੀ
ਠੀਕ ਹੈ, ਹਰੇਕ ਸਾਈਜ਼ ਮਿਲ ਜੂ ਬਾਈ।
ਹਾਂਜੀ, ਸਾਈਜ਼ ਸਾਰੇ ਮਿਲ ਜਾਣਗੇ ਜੀ।
ਠੀਕ ਹੈ, ਸਾਰੇ ਸਾਈਜ਼ ਮਿਲ ਜਾਣਗੇ।
ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਕੱਪੜਾ ਮਿਲ ਜਾਂਦਾ ਜੀ, ਜਿਵੇਂ ਆਹ ਪਿਆ ਜੀ।
ਹਾਂਜੀ। ਅੱਛਾ, ਕੱਪੜਾ ਕਿੰਨੇ ਦਾ ਕੁੜਤਾ ਪਜਾਮਾ ਮਿਲ ਜਾਂਦਾ ਹੈ?
ਕਈ ਕੁੜਤਾ ਮੈਂ ਤੁਹਾਡੇ ਦੋ ਸੌ ਸਟਾਰਟਿੰਗ ਹੈ। ਆਹ ਕੱਪੜਾ ਹੈ, ਇਹ ਬਾਜ਼ਾਰ ਸਾਢੇ ਚਾਰ ਸੌ ਪੰਜ ਸੌ ਮਿਲਣਾ ਜੀ। ਕੰਪਨੀ ਫੜ ਲਓ ਆਪ, ਕੰਪਨੀ ਦਾ ਮੁਫਤਲਾਲ ਦਾ ਮਾਲ ਹੈ, ਬਾਜ਼ਾਰ ਸਾਢੇ ਚਾਰ ਸੌ ਪੰਜ ਸੌ, ਆਪਾਂ ਪੰਜ ਸੌ ਦੋ ਦੇਣੇ ਜੀ, ਫੁੱਲ ਗਰੰਟੀ ਕੱਪੜੇ ਦੀ।
ਹਾਂਜੀ, ਕਿਹੜੀ ਕੰਪਨੀ ਆ? ਹਾਂ, ਪੰਜ ਸੌ ਦੇ ਦੋ, ਢਾਈ ਸੌ ਦਾ ਇੱਕ।
ਪੰਜ ਸੌ ਦੋ। ਹਾਂਜੀ, ਫੁੱਲ ਕੱਪੜੇ ਦੀ ਫੁੱਲ ਗਰੰਟੀ, ਕੱਪੜੇ ਫੁੱਲ ਗਈ।
ਅੱਛਾ, ਕੱਪੜੇ ਦੀ ਫੁੱਲ ਗਾਰੰਟੀ, ਪੰਜ ਸੌ ਦੇ ਦੋ।
ਇਸ ਤੋਂ ਬਾਅਦ ਸਾਡੇ ਕੋਲ ਹਜ਼ਾਰ ਰੁਪਏ ਤੱਕ ਰੇਂਜ ਹੁੰਦੀ ਹੈ, ਸਾਡੇ ਕੋਲ ਰੇਂਜ ਹਜ਼ਾਰ ਰੁਪਏ ਤੱਕ ਹੁੰਦੀ ਆ। ਦੇਖੋ ਇੱਕ ਆਹ ਚੀਜ਼ ਆ ਗਈ, ਇਹ ਜਾਮ ਆ ਗਿਆ ਕੱਪੜਾ, ਜਾਮ ਤੇ ਆ ਗਿਆ।
ਇਹ ਜਾਮ ਤੇ ਆ ਗਿਆ ਕੱਪੜਾ ਜੀ, ਇਸ ਤੋਂ ਵਧੀਆ ਆ ਗਿਆ ਜਾਮ ਤੇ।
ਹੂੰ
ਇਹ ਬਾਜ਼ਾਰ ਸੱਤ ਅੱਠ ਸੌ ਮਿਲਣਾ ਜੀ, ਆਪਾਂ ਛੇ ਸੌ ਦੋ ਦੇਣੇ, ਤਿੰਨ ਸੌ ਇੱਕ, ਤਿੰਨ ਸੌ ਇੱਕ ਜਾਮ ਤੇ ਆ ਗਿਆ ਜੀ।
ਹੂੰ ਤਿੰਨ ਸੌ ਦਾ ਇੱਕ ਜਾਮ ਹੈ। ਕੁੜਤੇ ਪਜਾਮੇ ਮਿੱਤਰੋ ਕਈ ਬੰਦੇ ਨਹੀਂ ਮਹਿੰਗੇ ਪਾ ਸਕਦੇ ਜਾਂ ਨਹੀਂ ਮਹਿੰਗੇ ਪਾਉਣਾ ਚਾਹੁੰਦੇ।
ਇੱਕ ਆਹ ਚੀਜ਼ ਆ ਗਈ ਜੀ, ਇਹ ਬਾਜ਼ਾਰ 'ਚ ਹਜ਼ਾਰ ਦਾ ਮਿਲੇ, ਬਾਰਾਂ ਸੌ ਮਿਲੇ, ਆਪਣੇ ਕੋਲ ਸੱਤ ਸੌ ਦੋ, ਸਾਢੇ ਤਿੰਨ ਸੌ ਕੁੜਤਾ ਵੱਡੇ ਪਣੇ ਦਾ, ਵੱਡੇ ਪਣੇ ਦਾ ਕੁੜਤਾ ਮੈਂ ਵੱਡੇ ਪਣੇ ਦਾ ਹਜ਼ਾਰ ਰੁਪਏ।
ਹੂੰ ਹਾਂ, ਸਾਢੇ ਤਿੰਨ ਸੌ ਦਾ ਕੁੜਤਾ ਵੱਡੇ ਬਣੇ ਦਾ, ਕੱਪੜੇ ਦੀ ਗਾਰੰਟੀ, ਬੁਰ ਆ ਜੇ ਕੁਛ ਹੋ ਜੇ।
ਕੱਪੜੇ ਦੀ ਕੱਪੜੇ ਦੀ ਫੁੱਲ ਗਰੰਟੀ, ਕੱਪੜੇ ਦੀ ਫੁੱਲ ਗਰੰਟੀ, ਕੱਪੜੇ ਦੀ ਪੂਰੀ, ਕੱਪੜੇ ਦੀ ਫੁੱਲ ਗਰੰਟੀ।
ਹੈਂ, ਆ ਦੇਖੋ ਮਿੱਤਰੋ, ਇੰਨੇ ਸਸਤੇ ਕੱਪੜੇ ਨਹੀਂ ਤੁਹਾਨੂੰ ਕਿਤੇ ਮਿਲਣੇ, ਤਾਂ ਹੀ ਇਹਨਾਂ ਕੋਲੇ ਗਾਹਕ ਦੀ ਵਾਰੀ ਨਹੀਂ ਆਉਂਦੀ। ਅੱਜ ਸੰਡੇ ਆ ਤਾਂ ਵੀ ਬਾਈ ਅਸੀਂ ਵੇਟ ਕਰੀ ਵੀ ਕਦੋਂ ਗਾਹਕ ਘਟੇ ਤੇ ਕਦੋਂ ਵੀਡੀਓ ਬਣਾਈਏ। ਬਾਈ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਬਹੁਤ ਰਿਸਪੌਂਸ ਆਇਆ ਉਹਦਾ। ਤੇ ਹੋਰ ਇਸ ਤੋਂ ਇਲਾਵਾ ਬਾਈ Ladies,
ਬਾਕੀ ਸਾਡੇ ਕੋਲ ਸਾਰਾ ਕੁਝ ਆ। ਚੁੰਨੀਆਂ ਜੀ, ਚੁੰਨੀਆਂ ਬਾਜ਼ਾਰ 'ਚ ਕੋਈ ਸੱਤਰ ਦੀ ਵੇਚਦਾ, ਕੋਈ ਅੱਸੀ ਵੇਚਦਾ, ਕੋਈ ਸੌ ਦੀ ਵੇਚਦਾ ਜੀ।
ਹਾਂ ਹਾਂ, ਸੌ ਦੀਆਂ ਤਿੰਨ।
ਸੌ ਰੁਪਏ ਦੀ ਤਿੰਨ ਹੈ ਜੀ, ਸੌ ਦੀ ਤਿੰਨ ਜੀ।
ਲਓ ਜੀ, ਸੌ ਦੀਆਂ ਤਿੰਨ ਚੁੰਨੀਆਂ, ਬਾਜ਼ਾਰ 'ਚ ਸੱਤਰ ਅੱਸੀ ਦੀ ਕਹਿੰਦਾ ਇਹ ਮਿਲਦੀ ਆ।
ਹਾਂਜੀ, ਇਸ ਤੋਂ ਵਧੀਆ ਲੈਣੀ ਹੈ ਦੇਖੋ ਆਪ ਹੀ ਹੈ, ਇਹ ਸੌ ਰੁਪਏ ਦੀ ਦੋ ਹੈ ਜੀ, ਇਹ ਸੌ ਸੌ ਦੀ ਦੋ।
ਹੋਰ ਇਸ ਤੋਂ ਇਲਾਵਾ ਜੀ? ਹੂੰ ਅੱਛਾ, ਇਹ ਸੌ ਦੀਆਂ ਦੋ ਨੇ।
ਇਹ ਵੀ ਕਾਟਨ, ਇਹ ਪਿਓਰ ਕਾਟਨ ਦੀ ਹੈ ਜੀ, ਇਹ ਇਹ ਪਿਓਰ ਕਾਟਨ ਦੀ, ਥੋੜੀ ਮਿਕਸੀ ਹੈ, ਸਾਈਜ਼ ਪੂਰਾ ਖੁੱਲਾ।
ਕਿਹੜੀਆਂ ਚੁੰਨੀਆਂ ਬੋਲਦੇ ਇਹਨੂੰ? ਪਿਓਰ ਕਾਟਨ ਦੀ। ਲਓ ਮੇਰੀਓ ਭੈਣੋ, ਥੋੜੇ ਪੈਸਿਆਂ ਦੇ ਵਿੱਚ ਤੁਸੀਂ ਵਾਧੂ ਇੱਥੋਂ ਕੱਪੜੇ ਚੁੰਨੀਆਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਆਹ ਨੰਬਰ ਤੇ ਸੰਪਰਕ ਕਰ ਲਿਓ, Haziratanrode ਮੈਦਾਨ ਕਲੈਕਸ਼ਨ, ਦਸ ਨੰਬਰ ਗਲੀ ਦੇ ਸਾਹਮਣੇ।
ਰੰਗ ਡਿਜ਼ਾਈਨ ਮਿਲ ਜਾਣਗੇ।
ਫੋਨ ਮਾਰ ਲਿਓ ਇਹਨਾਂ ਨੂੰ ਕੋਈ ਦਿੱਕਤ ਆਈ।
ਇੱਕ ਆਹ ਚੀਜ਼ ਆ ਗਈ ਜੀ, ਪਾਕਿਸਤਾਨੀ ਚੁੰਨੀ ਹੈ, ਪਾਕਿਸਤਾਨੀ ਚੁੰਨੀ ਹੈ ਜੀ, ਬਾਜ਼ਾਰ ਤਿੰਨ ਸਾਢੇ ਤਿੰਨ ਸੌ ਦੀ ਮਿਲਣੀ ਹੈ, ਆਪਣੇ ਕੋਲ ਢਾਈ ਸੌ ਦੀ ਦੋ।
ਹਾਂ, ਆਪਣੇ ਕੋਲੇ ਢਾਈ ਸੌ ਦੀਆਂ ਦੋ, ਸਵਾ ਸੌ ਦੀ ਇੱਕ ਚੁੰਨੀ।
ਹਾਂਜੀ, ਇੱਕ ਸੌ ਸਵਾ ਸੌ ਦੀ ਇੱਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਫੁਲਕਾਰੀ ਆ ਗਈ ਜੀ, ਫੁਲਕਾਰੀ ਇਹ ਵੀ ਤਿੰਨ ਸਾਢੇ ਤਿੰਨ ਸੌ ਦੀ ਮਿਲਦੀ ਹੈ, ਆਪਣੇ ਕੋਲ ਤਿੰਨ ਸੌ ਦੀ ਦੋ, ਡੇਢ ਸੌ ਰੁਪਏ ਦੀ ਆ ਜੀ, ਡੇਢ ਸੌ ਦੀ ਫੁਲਕਾਰੀ, ਡੇਢ ਸੌ ਰੁਪਏ ਦੀ ਫੁਲਕਾਰੀ ਹੈ।
ਦੇਖੋ ਜੀ ਕਿੰਨਾ ਫਰਕ ਹੈ ਬਾਜ਼ਾਰ ਨਾਲੋਂ। ਹਾਂ, ਤਿੰਨ ਸੌ ਦੀਆਂ ਦੋ, ਫੁਲਕਾਰੀ ਡੇਢ ਸੌ ਦੀ।
ਹਾਂਜੀ, ਆਹ ਦੇਖੋ ਜੀ।
ਲਓ, ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਘਰੇ ਬੈਠੀਆਂ ਨੇ ਹਨਾ, ਉਹਨਾਂ ਨੂੰ ਪਤਾ ਹੀ ਹੁੰਦਾ, ਅੰਦਾਜ਼ਾ ਹੀ ਹੁੰਦਾ ਕਿਉਂਕਿ ਕੱਪੜਾ ਖਰੀਦਦੀਆਂ, ਤੇ ਆਹ ਜੇ ਰੇਟ ਤੁਹਾਨੂੰ ਸਸਤੇ ਲੱਗਦੇ ਆ ਤਾਂ ਲੁੱਟ ਲਓ ਮੇਲਾ।
ਹਾਂਜੀ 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 ਇੱਕ ਆ ਪਿਓਰ ਚੁੰਨੀ ਹੈ ਜੀ, ਪਿਓਰ ਚੁੰਨੀ ਬਾਜ਼ਾਰ।
ਪਿਓਰ ਦੀ ਚੁੰਨੀ ਜਿਹਨੂੰ ਕਹਿੰਦੇ ਆ।
ਹਾਂ ਹਾਂ ਜੀ, ਬੁੜੀਆਂ ਨੂੰ ਪਤਾ ਕੋਈ ਢਾਈ ਸੌ ਕੋਈ ਦੋ ਲਾਸਟ ਦੋ ਸੌ ਤੋਂ ਘੱਟ ਉਹ ਨਹੀਂ ਦਿੰਦਾ।
ਹਾਂ, ਢਾਈ ਸੌ ਦੀਆਂ
ਆਪਾਂ ਢਾਈ ਸੌ ਦੀ ਦੋ, ਆਹ ਕੰਪਨੀ ਪੜ੍ਹ ਲਓ, ਦੋ ਬਿੰਨੀ ਦੀ ਆਹ ਕੰਪਨੀ ਪੜ੍ਹ ਲਓ, ਐ ਨਹੀਂ ਡੁਪਲੀਕੇਟ ਮਾਲ ਨਹੀਂ ਹੋਊਗਾ।
ਬਿੰਨੀ। ਅੱਛਾ, ਗਰੰਟੀ ਉਹ ਮਾਲ ਦੀ।
ਆਹ ਕੱਪੜੇ ਕੰਪਨੀ ਦਾ ਮਾਲ ਉਹ ਡੁਪਲੀਕੇਟ ਮਾਲ ਨਹੀਂ ਹੋਊਗਾ ਕੰਪਨੀ।
ਬਾਈ ਬੰਦਾ ਬਹੁਤ ਸਾਧ ਤੇ ਫੱਕਰ ਬੰਦਾ ਇਹ, ਪਹਿਲਾਂ ਸਾਰਿਆਂ ਨਾਲ ਵਧੀਆ ਨਿਭਿਆ।
ਢਾਈ ਸੌ ਦੋ ਦੂੰਗਾ ਬਾਈ, ਢਾਈ ਸੌ, ਢਾਈ ਸੌ ਦੋ
ਮੈਂ ਪਹਿਲਾਂ ਵੀਡੀਓ ਪਾਈ ਸੀ, ਮਿਲੀਅਨ 'ਚ ਗਈ ਸੀ, ਇਸ ਵਾਰ ਵੀ ਸ਼ੇਅਰ ਕਰਕੇ ਮਿਲੀਅਨ 'ਚ ਪਹੁੰਚਾ ਦਿਓ, ਕਿਸੇ ਭੈਣ ਵੀਰ ਦੇ ਕੰਮ ਆਜੂ। ਸਸਤੇ ਕੱਪੜੇ ਮਿਲਦੇ ਆ ਬਹੁਤ ਜ਼ਿਆਦਾ, ਗਰੰਟੀ ਫੁੱਲ ਲੈਂਦਾ ਇਹ।
ਬਾਈ। ਹਾਂ, ਇੱਕ ਆਹ ਕੱਪੜਾ,
ਆਹ ਮਾਤਾ ਬੈਠੇ ਆ। ਹਾਂਜੀ,
ਇੱਕ ਆਹ ਕੱਪੜਾ ਆ ਗਿਆ ਜੀ, ਇਹ ਕਢਾਈ ਕਰਦੀਆਂ ਭੈਣਾਂ, ਕਢਾਈ ਕਰਦੀਆਂ, ਕਾਟਨ ਦਾ ਕੱਪੜਾ, ਪਿਓਰ ਕਾਟਨ ਦਾ ਕੱਪੜਾ ਆਹ ਕਢਾਈ ਕਰਨ ਵਾਸਤੇ।
ਕਿਹੜਾ ਕੱਪੜਾ ਵੱਜਦਾ ਇਹ? ਅੱਛਾ, ਕਢਾਈ ਕਰਨ ਵਾਸਤੇ।
ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਇਹ 'ਚ, ਆਹ ਰੰਗ ਨੇ ਵਾਧੂ ਹੋਰ ਮਿਲ ਜਾਣਗੇ ਰੰਗ।
ਅੱਛਾ, ਰੰਗ ਡਿਜ਼ਾਈਨ ਵਾਧੂ ਪਏ ਆ। ਕਿ ਕਿੰਨੇ ਦਾ?
ਬਾਜ਼ਾਰ ਤਿੰਨ ਸਾਢੇ ਤਿੰਨ ਸੌ ਮਿਲਣਾ ਜੀ, ਆਪਾਂ ਚਾਰ ਸੌ ਦੋ, ਦੋ ਦੋ ਸੌ ਰੁਪਏ ਪੰਜ ਮੀਟਰ।
ਹਾਂ, ਚਾਰ ਸੌ ਦੇ ਦੋ ਸੌ ਦਾ ਪੰਜ ਮੀਟਰ।
ਹਾਂਜੀ, ਰੰਗ ਡਿਜ਼ਾਈਨ ਮਿਲ ਜਾਣਗੇ।
ਅੱਛਾ, ਹੋਰ ਵੀ ਦਿਖਾ ਦੇ ਫਿਰ।
ਆਹ ਦੇਖੋ ਜੀ, ਆਹ ਡਿਜ਼ਾਈਨ, ਆਹ ਪ੍ਰਿੰਟ ਵੀ ਮਿਲ ਜਾਣਗੇ, ਦੇਖੋ ਪ੍ਰਿੰਟ ਜਿੰਨੇ ਮਰਜ਼ੀ।
ਅੱਛਾ, ਪ੍ਰਿੰਟ ਵੀ ਇਹਦੇ 'ਚ ਹੀ, ਇਹ ਵੀ ਉਹਨੇ ਦਾ ਹੀ ਆ।
ਹਾਂਜੀ, ਇਹ ਪ੍ਰਿੰਟ ਵਾਧੂ, ਆਹ ਵੀ ਚਾਰ ਸੌ ਦੋ ਹੈ ਜੀ। ਆਹ ਦੇਖੋ ਕੱਪੜਾ, ਇੱਕ ਕੱਪੜਾ ਪਾ, ਹਾਂ ਇੱਕ ਲੈ ਲੈ ਪਾਣ ਜੋ ਕੱਪੜਾ ਹੋਊਗਾ, ਐ ਨਹੀਂ ਹੈ ਵੀ ਸੌ ਰੁਪਏ ਵਿੱਚ ਹੀ ਪੰਜਾਹ ਮੇਰੇ ਦੁਕਾਨ ਤੇ ਮੇਲਾ ਲਾ ਲੈਂਦੇ ਆ, ਆਪਣੇ ਕੋਲ ਪਾਣ ਜੋ ਕੱਪੜਾ ਹੋਊਗਾ, ਐ ਨਹੀਂ ਹੈ ਵੀ ਖਰਾਬ ਹੋ ਜੂ, ਉਹ ਕੰਮ ਨਹੀਂ, ਕੱਪੜਾ ਵਧੀਆ ਹੋਊਗਾ ਆਪਣਾ ਪਾਣ ਜੋ ਕੱਪੜਾ।
ਅੱਛਾ, ਚਾਰ ਸੌ ਦੇ ਤੋਂ ਇੱਕ ਵੀ ਲੈ ਸਕਦਾ ਬੰਦਾ। ਹਾਂ ਹਾਂ, ਠੀਕ ਹੈ।
ਰੰਗ ਡਿਜ਼ਾਈਨ ਮਿਲ ਜਾਣਗੇ, ਆਹ ਦੇਖੋ ਰੰਗ ਡਿਜ਼ਾਈਨ, ਬਰੀਕ ਡਿਜ਼ਾਈਨ ਲੈ ਲਓ, ਉਹ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ।
ਹਾਂ ਠੀਕ ਹੈ, ਪਾਉਣ ਵਾਲਾ ਕੱਪੜਾ, ਘਰੇ ਪਾਉਣ ਵਾਲਾ ਕੱਪੜਾ, ਐ ਨਹੀਂ ਵੀ ਦੇਣ ਲੈਣ ਵਾਲਾ ਜਾਂ ਹੋਰ ਹੈ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਪਾਉਣ ਵਾਲਾ ਕੱਪੜਾ ਜਿਵੇਂ ਘਰੇ ਸਵਾ ਲਓ।
ਬੜਾ ਬੜਾ ਫੱਕਰ ਬੰਦਾ, ਤੁਸੀਂ ਇੱਕ ਵਾਰੀ ਆਓਗੇ ਦੁਕਾਨ ਤੇ ਸਿਰੇ ਜਾਣ ਵਾਲਾ ਬੰਦਾ ਨਹੀਂ।
ਮਾਲ ਵੈਰਾਈਟੀ ਵਾਧੂ ਇਹਦੇ ਕੋਲੇ।
ਆਹ ਦੇਖੋ ਜੀ,
ਲੈ ਮਿੱਤਰਾਂ, ਉਹ ਤਾਂ ਦਿਨ ਛਿਪ ਜੂ, ਜਿਹੜੀ ਮੇਨ ਮੇਨ ਚੀਜ਼ਾਂ ਉਹ ਦਿਖਾ ਦੇ।
ਆਹ ਮੈਂ ਮੈਂ ਆਹ ਦੇਖੋ, ਇਹ ਬਾਈ ਜੀ ਦੀਪਤੀ ਦਾ ਬ੍ਰਾਂਡ ਹੈ, ਦੀਪਤੀ ਸਲੱਬ ਦਾ ਬ੍ਰਾਂਡ ਹੈ, ਕੰਪਨੀ ਦਾ ਮਾਲ ਹੋਊਗਾ।
ਇਹ ਕਿਹੜਾ ਸੂਟ ਵੱਜਦਾ ਹੈ? ਕਿਹਦਾ? ਦੀਪਤੀ ਦਾ। ਅੱਛਾ, ਹਾਂ
ਬਾਜ਼ਾਰ 'ਚ ਕੋਈ ਸਾਢੇ ਚਾਰ ਸੌ ਵੇਚਦਾ, ਕੋਈ ਪੰਜ ਸੌ ਵੇਚਦਾ ਜੀ।
ਹਾਂ,
ਕਾਟਨ ਦੀ ਚੁੰਨੀ ਹੋਊ ਪਿਓਰ, ਸਾਈਜ਼ ਪੂਰਾ ਖੁੱਲ੍ਹਾ ਹੋਊਗਾ, ਪੰਜ ਸੌ ਦੋ ਜੀ, ਢਾਈ ਸੌ ਰੁਪਏ ਦਾ ਇੱਕ ਹੈ ਜੀ।
ਨਾਲ ਹਾਂ ਢਾਈ ਸੌ ਦਾ ਸੂਟ। ਆਹ ਦੇਖੋ ਬਾਈ ਜੀ, ਕਢਾਈ ਕਰੀ ਹੋਈ ਭੈਣੋ, ਦੇਖੋ ਢਾਈ ਸੌ ਦਾ ਸੂਟ ਤੁਹਾਨੂੰ ਕੌਣ ਦੇ ਦੂ ਐਵੇਂ ਮਹਿੰਗੀਆਂ ਦੁਕਾਨਾਂ ਤੇ।
ਆ ਲਓ ਜੀ,
ਮਹਿੰਗੇ ਦਾ ਤਾਂ ਮੈਂ ਪਹਿਲਾਂ ਕਹਿ ਕੇ ਕੋਈ ਸਿਰੇ ਹੀ ਹੈ ਨਹੀਂ, ਤੇ ਸਸਤਾ ਭਾਲ ਕੇ ਦਿਖਾਉਣਾ ਉਹ ਕਲਾ ਹੈ।
ਆ ਲਓ ਜੀ, ਆ ਲਓ ਜੀ, ਆ ਲਓ ਜੀ, ਕਾੜੇ ਆਣਾ ਗਏ ਚ ਆ।
ਹੂੰ, ਇਹ ਕਿੰਨੇ ਦਾ?
ਇਹ ਵੀ ਉਹੀ, ਹਾਂ, ਢਾਈ ਸੌ, ਪੰਜ ਸੌ ਤੋਂ ਰੰਗ ਡੀਆਂ ਬਹੁਤ ਮਿਲ ਜਾਣਗੀਆਂ ਅੱਜ, ਰੰਗ ਡੀਆਂ ਬਹੁਤ ਹੈ ਇਹਨਾਂ 'ਚ, ਬਹੁਤ ਵਾਧੂ ਹੈ।
ਢਾਈ ਸੌ ਦਾ। ਰੰਗ ਡਿਜ਼ਾਈਨ ਵਾਧੂ ਉਹ ਕਹਿੰਦਾ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਮਹਿੰਗੇ ਜਿੰਨੇ ਮਰਜ਼ੀ ਸਾਡੇ ਕੋਲ। ਆ ਦੇਖੋ, ਆ ਗਿਆ, ਪੜ੍ਹ ਦੋ, ਆ ਗਿਆ, ਇਹ ਫੋਟੋ ਵਾਲਾ ਸੂਟ ਆ ਗਿਆ ਜੀ।
ਹੂੰ
ਇਹ ਵੀ ਆਪਾਂ ਤੁਹਾਨੂੰ ਢਾਈ ਸੌ ਦੇ ਦਾਂਗੇ ਜੀ।
ਹੂੰ, ਇਹੋ ਜਿਹਾ ਬਣੂ ਬਈ ਸੂਟ ਇਹ, ਠੀਕ ਹੈ।
ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਆਪਾਂ ਨੂੰ ਅਮਨ ਸਸਤਾ ਹੈ, ਢਾਈ ਸੌ ਦੇ ਦਾਂਗੇ ਆਪਾਂ ਤੁਹਾਨੂੰ, ਕੋਈ ਗੱਲ ਨਹੀਂ।
ਢਾਈ ਸੌ ਦਾ ਹੀ, ਢਾਈ ਸੌ ਦੇ ਦੇ ਦਾਂਗੇ ਕਹਿੰਦਾ।
ਮਾਨ ਸਾਹਿਬ ਨੂੰ ਪੂਰਾ ਮਾਨ ਕਰਾਂਗੇ ਮਾਨ ਸਾਹਿਬ। ਆਹ ਦੇਖੋ ਜੀ, ਆਲ ਓਵਰ ਸੂਟ ਹੈ ਜੀ, ਆ ਸ਼ਿਫਟ ਐਕਸ ਕੰਪਨੀ ਦਾ ਮਾਲ ਆ, ਤੇ ਕੰਪਨੀ ਪੜ੍ਹ ਲਓ, ਕੰਪਨੀ ਦਾ ਮਾਲ, ਨਾਲ ਦੁਪੱਟਾ ਆਊਗਾ।
ਹਾਂ ਹਾਂ, ਸਿਪ ਟੈਕਸ, ਅੱਛਾ, ਨਾਲ ਦੁਪੱਟਾ ਹੋਊ।
ਹਾਂਜੀ, ਬਾਜ਼ਾਰ ਬਾਜ਼ਾਰ ਪੰਜ ਸੌ, ਸਾਢੇ ਪੰਜ ਸੌ ਮਿਲਣਾ, ਛੇ ਸੌ ਦੋ, ਤਿੰਨ ਸੌ ਰੁਪਏ ਸੂਟ, ਤਿੰਨ ਸੌ ਆ।
ਤੁਸੀਂ ਕਿੰਨੇ ਦਾ? ਤਿੰਨ ਸੌ ਦਾ ਸੂਟ।
ਰੰਗ ਡੀਆਂ ਮਿਲ ਜਾਣਗੇ, ਹਾਂਜੀ, ਰੰਗ ਡੀਆਂ ਮਿਲ ਜਾਣਗੇ।
ਬੱਲੇ ਤੇਰੇ। ਲੈ ਇਹ ਹੁੰਦੇ ਆ ਜੀ ਫਾਇਦੇ ਤੁਹਾਡੇ ਇੱਥੇ।
ਆਹ ਦੇਖੋ ਜੀ,
Haziratanrode, ਮੈਦਾਨ ਕਲੈਕਸ਼ਨ। ਫੱਕਰ ਜਿਹਾ ਬੰਦਾ ਹੈ।
ਆਹ ਦੇਖੋ, ਆਹ ਪਿਓਰ ਕਾਟਨ ਦੇ ਸੂਟ ਹੈ ਜੀ, ਇੱਕ ਆ ਗਿਆ ਜੀ। ਆਹ ਦੇਖੋ, ਬਾਜ਼ਾਰ 'ਚ ਕੋਈ ਛੇ ਸੌ, ਕੋਈ ਸੱਤ ਸੌ ਵੇਚਦਾ ਜੀ, ਛੇ ਸੌ, ਛੇ ਸੌ ਵੀ ਵੇਚਦਾ ਜੀ, ਇਹ ਸੱਤ ਸੌ ਦੋ ਹੈ ਜੀ।
ਹੂੰ ਹੂੰ, ਸੱਤ ਸੌ ਦੇ ਦੋ।
ਹਾਂਜੀ, ਰੰਗੜੀਆਂ ਮਿਲ ਜਾਣਗੇ ਵਾਧੂ, ਰੰਗੜੀਆਂ ਵਾਧੂ ਮਿਲ ਜਾਣ।
ਅੱਛਾ, ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਦਾ ਸੂਟ।
ਹਾਂਜੀ, ਸਾਢੇ ਤਿੰਨ ਸੌ ਰੰਗੜੀਆਂ ਬਹੁਤ ਮਿਲ ਜਾਣਗੇ।
ਠੀਕ ਹੈ। ਇਸ ਤੋਂ ਇਲਾਵਾ ਹੋਰ ਜੀ?
ਇਸ ਤੋਂ ਇਲਾਵਾ ਦੇਖੋ ਜੀ, ਆਹ ਕਢਾਈ ਵਾਲਾ ਸੂਟ, ਅੱਜ ਕੱਲ੍ਹ ਰੱਖੜੀ ਚੱਲ ਰਹੀ, ਰੱਖੜੀ ਤੇ ਲੋੜ ਪੈਂਦੀ ਹੈ ਨਾ ਜੀ, ਰੱਖੜੀ ਦਾ ਸਪੈਸ਼ਲ ਹੈ ਜੀ।
ਰੱਖੜੀ ਵਾਸਤੇ ਸਪੈਸ਼ਲ ਹੈ।
ਆਹ ਦੇਖੋ ਦੁਪੱਟਾ ਦੇਖੋ ਜੀ, ਬਾਜ਼ਾਰ 'ਚ ਕੋਈ ਸੱਤ ਸੌ, ਅੱਠ ਸੌ ਮੰਗ ਉਹੀ ਮੰਗ ਲੈਂਦਾ ਜੀ, ਇੰਨੀ ਚੁੰਨੀ ਭਾਰੀ ਹੋਵੇ ਤਾਂ।
ਹਾਂ ਹਾਂ,
ਆਪਾਂ ਸੱਤ ਸੌ ਦੋ ਜੀ।
ਸੱਤ ਸੌ ਦੇ ਦੋ ਸਮੇਤ ਚੁੰਨੀ, ਰੰਗ ਡਿਜ਼ਾਈਨ ਵਾਧੂ।
ਹਾਂ, ਰੰਗੜੀਆਂ ਵਾਧੂ ਮਿਲ ਜਾਣ, ਰੰਗੜੀਆਂ ਬਹੁਤ ਮਿਲ ਜਾਣਗੇ, ਵਾਧੂ ਮਿਲ ਜਾਣਗੇ। ਆਹ ਦੇਖੋ, ਆਹ ਜਾਮ ਦਾ ਕੱਪੜਾ ਹੈ ਜੀ, ਉਹ ਵੀ ਜਾਮ ਦਾ ਕੱਪੜਾ, ਇਹ ਵੀ ਸੱਤ ਸੌ ਦੋ ਹੈ ਜੀ।
ਠੀਕ ਹੈ। ਹਾਂ, ਇਹ ਵੀ ਸੱਤ ਸੌ ਦੇ ਦੋ, ਨਾਲ ਚੁੰਨੀ ਹੈ।
ਹਾਂ, ਚੁੰਨੀ ਕਢਾਈ ਹੈ, ਪੂਰੀ ਵਧੀਆ ਚੁੰਨੀ ਹੈ ਜੀ, ਨਾਲ ਚੁੰਨੀ ਹੈ ਜੀ।
ਠੀਕ ਹੈ।
ਬਾਕੀ ਚਾਦਰਾਂ ਤੁਹਾਨੂੰ ਦਿਖਾਉਣਾ, ਚਾਦਰਾਂ ਜੀ,
ਲੈ ਵੀ ਰੱਖੜੀ ਤੇ ਸੂਟ ਦੇਣੇ ਲੈਣੇ ਕਿਸੇ ਦੇ, ਉਹੇ ਜਿਹੀ ਦੀ ਪਹੁੰਚ ਉਦਾਂ ਦੀ ਹੁੰਦੀ ਹੈ, ਨਹੀਂ ਬਾਹਲੇ ਮਹਿੰਗੇ ਪੈਸੇ ਲਾਉਣੇ ਬਈ ਉਹਨਾਂ ਵਾਸਤੇ ਇਹ ਚਾਦਰਾਂ ਨੇ।
ਬਾਕੀ ਚਾਦਰਾਂ ਜੀ, ਬੈੱਡ ਦੀ ਡਬਲ ਬੈੱਡ ਦੀ ਚਾਦਰ ਹੈ, ਕਿੰਗ ਸਾਈਜ਼ ਹੋਊਗਾ, ਰੰਗ ਖਰਾਬ ਹੋ ਜੇ, ਬੋਰਾ ਸ਼ਰਿੰਕ ਹੋ ਜੇ, ਸਾਡੀ ਵਾਪਸ।
ਹਾਂ, ਕਿੰਨੇ ਦੀ ਹੈ ਇਹ?
ਇੱਕ ਸੌ ਸੱਤਰ ਰੁਪਏ ਦੀ ਫੁੱਲ ਗਰੰਟੀ ਚਾਦਰ ਦੀ, ਤੁਹਾਡੀ ਬੈੱਡ ਤੇ ਨਾ ਆਵੇ, ਸ਼ਰਿੰਕ ਹੋ ਜੇ, ਰੰਗ ਖਰਾਬ ਹੋ ਜੇ, ਸਾਡਾ ਚਲਾ ਕੇ ਮਾਰੋ, ਪੈਸੇ ਲੈ ਜਾਓ ਆਪ ਆਪ।
ਇੱਕ ਸੌ ਸੱਤਰ ਦੀ। ਅੱਛਾ ਜੀ, ਕਿੰਗ ਸਾਈਜ਼ ਆ। ਮੈਂ ਪਹਿਲਾਂ ਤਾਂ ਲੈ ਕੇ ਗਿਆ ਸੀ, ਉਹਦਾ ਸਾਈਜ਼ ਹੀ ਨਹੀਂ ਮਿਲਿਆ। ਇਹ ਵੀ ਮੈਂ ਲੈ ਕੇ ਜਾਊਂ ਇੱਕ ਵਧੀਆ।
ਪੂਰਾ ਫੁੱਲ ਸਾਈਜ਼, ਸਾਈਜ਼ ਪੂਰਾ ਫੁੱਲ ਹੋਊਗਾ ਜੀ, ਰੰਗ ਦੀ ਗਰੰਟੀ, ਸ਼ਰਿੰਕ ਦੀ ਗਰੰਟੀ।
ਠੀਕ
ਇੱਕ ਸੌ ਸੱਤਰ ਰੁਪਏ ਪਊਗੀ, ਜਿੰਨੀ ਮਰਜ਼ੀ ਲੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਇੱਕ ਸੌ ਸਰਾਣੇ ਨਾਲ, ਨਾਲ ਸਰਾਣੇ।
ਨਾਲ ਸਰਾਣੇ ਜੀ, ਨਾਲ ਸਰਾਣੇ ਜਿੰਨੀ ਮਰਜ਼ੀ।
ਲੈ ਕੌਣ ਦੇ ਦੇ ਇੱਕ ਸੌ ਸੱਤਰ ਦੀ ਚਾਦਰ, ਫੁੱਲ ਗਾਰੰਟੀ ਜੇ ਖਰਾਬ ਹੋ ਜੇ।
ਬਾਕੀ ਇਦੋਂ ਵਧੀਆ ਸੂਟ ਲੈਣੇ ਜੇ, ਆਹ ਦੇਖੋ, ਬਾਜ਼ਾਰ ਕੋਈ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਵਿਕਦੇ ਆ, ਆਪਣੇ ਕੋਲ ਸਾਢੇ ਪੰਜ ਸੌ ਸੂਟ ਆ।
ਹਾਂ
ਬਰੀ ਬੁਰੀ ਸਵਾਉਣ ਵਾਸਤੇ ਜਿਵੇਂ ਕਿਸੇ ਨੇ ਮਹਿੰਗੇ ਮੂੰਗੇ ਸੂਟ ਲੈਣੇ ਆ, ਬਰੀ ਬੁਰੀ ਲੈਂਦੇ ਆ, ਕੋਈ ਬਾਰਾਂ ਸੌ ਪੰਦਰਾਂ ਸੌ ਮੰਗ ਲੈਂਦੇ, ਸਾਢੇ ਪੰਜ ਸੌ, ਗਿਆਰਾਂ ਸੌ ਦੋ ਹੈ ਜੀ।
ਹਾਂ ਹਾਂ, ਸਾਢੇ ਪੰਜ ਸੌ ਦਾ।
ਪੂਰਾ ਵਧੀਆ ਸੂਟ ਹੈ ਜੀ।
ਲਓ ਜੀ, ਸਾਢੇ ਪੰਜ ਸੌ ਦਾ ਸੂਟ।
ਹਾਂਜੀ, ਰੰਗ ਡਿਜ਼ਾਈਨ ਮਿਲ ਜਾਣਗੇ।
ਬੱਲੇ ਤੇਰੇ, ਰੰਗ ਡਿਜ਼ਾਈਨ ਵਾਧੂ।
ਆ ਦੇਖੋ, ਰੰਗ ਡਿਜ਼ਾਈਨ ਮਿਲ ਜਾਣਗੇ, ਰੰਗ ਡਿਜ਼ਾਈਨ ਵਾਧੂ ਆ, ਦੁਪੱਟੇ ਪੂਰੇ ਵਧੀਆ ਜੀ, ਰੰਗ ਡਿਜ਼ਾਈਨ ਮਿਲ ਜਾਣਗੇ ਪੂਰੇ, ਆਲ ਓਵਰ Suit ਹੈ ਜੀ।
ਹਾਂ, ਲੋ ਬਈ, ਪੂਰੀ ਸਸਤੀ ਦੁਕਾਨ ਤੇ ਲਿਆਏ ਅੱਜ ਤੁਹਾਨੂੰ।
ਹਾਂਜੀ, ਐ ਨਹੀਂ ਜਿੰਨੇ ਮਰਜ਼ੀ ਪੰਜ ਹਜ਼ਾਰ Suit ਲੈ ਲਓ, Suit ਜਿੰਨੇ ਮਰਜ਼ੀ ਮਹਿੰਗੇ ਲੈ ਲਓ।
ਹਾਂ, Suit ਵਾਧੂ, ਵੈਰਾਈਟੀ ਵਾਧੂ ਪਈ ਆ, ਕੋਈ ਵੈਰਾਈਟੀ ਵਰੂਟੀ ਦੀ ਕਮੀ ਨਹੀਂ ਹੈਗੀ।
ਆਹ ਦੇਖੋ, ਆਹ ਦੇਖੋ, ਆਹ ਦੋ ਦੋ ਤਿੰਨ ਤਿੰਨ ਹਜ਼ਾਰ Suit ਵਿਕਦੇ ਜੀ ਬਾਜ਼ਾਰ 'ਚ। ਆਹ ਦੇਖੋ Suit ਦੇਖੋ ਕਿੰਨਾ ਘੈਂਟ ਹੈ।
ਆਏ ਹਾਏ। ਹਾਂ, ਤੇ ਆਪਾਂ ਕਿੰਨੇ ਦਾ ਦੇਵਾਂਗੇ?
ਦੁਪੱਟਾ ਆਪਾਂ ਰੇਟ ਲੱਗੇ ਸਾਢੇ ਸੱਤ ਸੌ ਰੁਪਏ ਦਾ ਜੀ, ਸਾਢੇ ਸੱਤ ਸੌ।
ਸਾਢੇ ਸੱਤ ਸੌ ਦਾ ਦੇਣਾ।
ਹਾਂਜੀ, ਨਾਲ ਦੁਪੱਟਾ ਮਸਲੀਨ ਦੁਪੱਟਾ।
ਬਾਜ਼ਾਰ 'ਚ ਕਿੰਨੇ ਦਾ ਵਿਕਦਾ?
ਦੋ ਹਜ਼ਾਰ ਪੰਦਰਾਂ ਸੌ ਘੱਟ ਲਾਉਣੇ ਨਹੀਂ ਨਾ ਆਪਣਾ, ਸਾਢੇ ਸੱਤ ਸੌ ਆਪਾਂ ਵੀਹ ਤੀਹ ਰੁਪਏ ਪੰਜਾਹ ਰੁਪਏ ਪਕਾਉਣੇ, ਬਾਹਲੇ ਪੈਸੇ ਨਹੀਂ ਕਮਾਉਂਦੇ।
ਆਪਾਂ ਸਾਢੇ ਸੱਤ ਸੌ ਦਾ। ਓਨੀ ਤੇਰੀ ਦੁਕਾਨ ਵੱਧ ਚੱਲਦੀ ਐ।
ਹਾਂ, ਉਹ ਨਹੀਂ ਚੱਲਦੀ। ਹਾਂਜੀ ਹਾਂਜੀ, ਉਹ ਨਹੀਂ ਚੱਲਦੀ।
ਠੀਕ ਹੈ।
ਬਾਕੀ ਲੋਰਾਂ ਟੀ-ਸ਼ਰਟ ਸਾਡੇ ਕੋਲ ਸਾਰੀ ਵੈਰਾਈਟੀ ਹੁੰਦੀ ਹੈ।
ਲੋਰਾ ਟੀ ਸ਼ਰਟਾਂ ਦਾ ਕੀ ਰੇਟ ਹੈ?
ਆਹ ਦੇਖੋ ਜੀ, ਬਾਜ਼ਾਰ 'ਚ ਢਾਈ ਤਿੰਨ ਸੌ ਦੀ ਮਿਲਣੀ ਹੈ ਜੀ, ਆਪਣੇ ਕੋਲ ਤਿੰਨ ਸੌ ਦੀ ਦੋ।
ਹਾਂ, ਤਿੰਨ ਸੌ ਦੀਆਂ ਦੋ, ਡੇਢ ਸੌ ਦੀ
ਰੰਗ ਡਿਜ਼ਾਈਨ ਬਹੁਤ ਐ ਨਹੀਂ ਹੈ ਇੱਕ ਡੇਢ ਸੌ ਦੀ ਬਾਜ਼ਾਰ ਕੋਈ ਵੇਚੀ ਜਾਂਦੇ ਆ।
ਪੂਰੀ ਵਧੀਆ ਲੋਅਰ ਹੈ, ਡੇਢ ਸੌ ਦੀ ਲੋਅਰ ਬਾਈ ਜੀ।
ਹਾਂਜੀ ਹਾਂਜੀ।
ਅੱਛਾ, ਟੀ ਸ਼ਰਟ ਕਿੰਨੇ ਦੀ ਹੈ?
ਬਾਕੀ ਟੀ-ਸ਼ਰਟ ਹੈ, ਟੀ-ਸ਼ਰਟ ਆ ਦੇਖੋ, ਟੀ-ਸ਼ਰਟ ਹੈ ਡਾਊਨ ਸ਼ੋਲਡਰ ਹੈ, ਕੋਈ ਬਾਜ਼ਾਰ ਦੋ ਸੌ ਵੇਚਦਾ, ਕੋਈ ਢਾਈ ਸੌ ਵੇਚਦਾ, ਆਪਾਂ ਢਾਈ ਸੌ ਦੀ ਦੋ।
ਹਾਂ, ਢਾਈ ਸੌ ਦੀਆਂ ਦੋ, ਰੰਗ ਡਿਜ਼ਾਈਨ ਵਾਧੂ।
ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ ਜੀ, ਜਿੰਨੇ ਮਰਜ਼ੀ ਲੈ ਲਓ। ਆ ਲਓ ਰੰਗ ਡਿਜ਼ਾਈਨ, ਰੰਗ ਡਿਜ਼ਾਈਨ ਹਰਿਆਣੇ ਹੁਰਿਆਣੇ।
ਜਦੋਂ ਰੰਗ ਡਿਜ਼ਾਈਨ ਕਹਿੰਦਾ ਨਾ, ਮੈਨੂੰ ਐਂ ਲੱਗਦਾ ਜਿਵੇਂ ਰਾਮਗੜੀਆ ਕਹਿੰਦਾ ਹੁੰਦਾ, ਹਰਿਆਣਾ ਲਿਖਿਆ ਹੈ ਨਾ ਤੈਨੂੰ ਵੀ।
ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ।
ਹੂੰ, ਠੀਕ ਆ ਬਾਈ,
ਇਸ ਤੋਂ ਵਧੀਆ ਲੈਣੀਆਂ ਆ ਮਿਲ ਜਾਣਗੀਆਂ।
ਵਾਧੂ ਵੈਰਾਈਟੀ ਪਈ ਆ ਯਾਰ ਇਹਦੇ ਕੋਲੇ।
ਆ ਦੇਖੋ ਕਾਲਰ ਵਾਲੀਆਂ ਲੈ ਲਓ, ਆ ਲਓ, ਆ ਲਓ, ਸਾਢੇ ਸਾਢੇ ਤਿੰਨ ਸੌ ਦੋ ਆਈ ਬਾਜ਼ਾਰ ਤਿੰਨ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਦੋ ਕਾਲਰ ਵਾਲੀ ਟੀ-ਸ਼ਰਟ।
ਇਹਦਾ ਸਾਥ ਦਿਓ ਵੀਰ ਦਾ, ਇਹ ਗਲ ਨਹੀਂ ਵੜਦਾ, ਛਿੱਲ ਨਹੀਂ ਲਾਉਂਦਾ, ਬਹੁਤ ਘੱਟ ਮਾਰਕ। ਕਿੰਨੇ ਦੇ ਆ? ਆਪਾਂ ਦੋ ਦਿੰਨੇ ਆ, ਬਾਜ਼ਾਰ 'ਚ ਇੱਕ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ।
ਸਾਢੇ ਤਿੰਨ ਸੌ ਦੀਆਂ ਦੋ। ਠੀਕ ਹੈ, ਅੱਧਾ ਹੀ ਕਰੀ ਬੈਠਾ ਇਹਦਾ, ਪਤਾ ਨਹੀਂ
ਅੱਧਾ ਰੇਟ ਹੀ ਕਰੀ ਬੈਠਾ।
ਆ ਲਓ ਜੀ,
ਇਹਦਾ ਲਾਂਭਾ ਵੀ ਨਹੀਂ ਕੋਈ ਬਾਈ। ਪਹਿਲਾਂ ਵੀਡੀਓ।
ਆ ਲਓ ਜੀ, ਆ ਲਓ ਜੀ,
ਇਹ ਕਿੰਨੇ ਦੀ?
ਇਹ ਤਿੰਨ ਸੌ ਦੋ ਜੀ।
ਤਿੰਨ ਸੌ ਦੀਆਂ ਦੋ।
ਆ ਬਾਜ ਟੀ-ਸ਼ਰਟ ਬਹੁਤ ਚੱਲਦੀਆਂ ਜੀ, ਅੱਜ ਕੱਲ੍ਹ ਡਿਜ਼ਾਈਨ ਬਹੁਤ ਹੈ ਜੀ ਆਪਣੇ ਕੋਲ।
ਠੀਕ ਹੈ।
ਬਾਕੀ ਆਹ ਦੇਖੋ ਨਾਇਰਾ ਕੱਟ Suit ਹੈ ਜੀ, ਬਾਜ਼ਾਰ ਪੰਜ ਸੌ ਮਿਲਣਾ ਜੀ, ਆ ਪੰਜ ਸੌ ਦੋ, ਪੰਜ ਸੌ ਦੋ ਨਾਇਰਾ ਕੱਟ Suit ਹੈ ਜੀ, ਪੰਜ ਸੌ ਦੋ Suit ਹੈ ਜੀ।
ਹਾਂ ਹਾਂ, ਪੰਜ ਸੌ ਦੇ ਦੋ। ਠੀਕ ਹੈ, ਪੰਜ ਸੌ ਦੇ ਦੋ ਲੈ, ਢਾਈ ਸੌ ਦਾ Suit ਭੈਣ।
ਹਾਂਜੀ ਹਾਂਜੀ, ਢਾਈ ਸੌ ਜੀ। ਆਹ ਦੇਖੋ ਜੀਨਾਂ ਜੂਨਾਂ ਇਹ ਜਿਹੀਆਂ ਪਾਉਂਦੇ ਅੱਜ ਕੱਲ੍ਹ, ਕੁੜੀਆਂ ਪਾਉਂਦੀਆਂ ਜੀਨਾਂ, ਮੁੰਡੇ ਪਾਉਂਦੇ ਆ।
ਹਾਂ ਹਾਂ ਹਾਂ
ਦੇਖੋ ਬਾਜ਼ਾਰ 'ਚ ਬਾਜ਼ਾਰ 'ਚ ਕੋਈ ਸੱਤ ਸੌ ਵੇਚਦਾ, ਕੋਈ ਅੱਠ ਸੌ ਵੇਚਦਾ, ਆਪਣੇ ਕੋਲ ਸ਼ੁਰੂ ਤੋਂ ਸਾਢੇ ਤਿੰਨ ਸੌ ਹੈ।
ਹਾਂ,
ਇਹ ਪੰਜ ਸੌ ਵਾਲੀ ਪੈਂਟ ਹੈ ਜੀ, ਇਹ ਪੰਜ ਸੌ ਦੀ ਆ।
ਪੰਜ ਸੌ ਦੀ ਹੈ।
ਆਹ ਕਿੰਨੇ?
ਪੰਜ ਸੌ ਦੀ ਦੇਵੋਗੇ ਇਹ?
ਆਹ ਪੰਜ ਸੌ ਦੀ ਹੈ ਜੀ, ਆਹ ਸਾਢੇ ਚਾਰ ਸੌ ਰੁਪਏ ਦੀ ਹੈ ਜੀ।
ਅੱਛਾ, ਇਹ ਸਾਢੇ ਚਾਰ ਸੌ ਦੀ।
ਸਾਡੇ ਸਾਡੇ ਕੋਲ ਚਾਰ ਸੌ, ਸਾਡੇ ਕੋਲ ਹਾਂ ਪੂਰੀ ਵਧੀਆ ਮਿਲ ਜਾਂਦੀ ਹੈ ਜੀ।
ਪੰਜ ਸੌ, ਚਾਰ ਸੌ, ਪੰਜ ਸੌ ਦੀ ਵਧੀਆ ਜੀਨ ਮਿਲ ਜਾਂਦੀ ਹੈ, Ladies ਵੀ ਜੈਂਟਸ ਵੀ।
ਲੇਡੀ, ਹਾਂ Ladies ਵੀ ਹੈਗੀਆਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਹੀ ਮਿਲ ਜਾਣਗੀਆਂ। ਇਹ ਚਾਰ ਸੌ ਦੀ ਦੋ ਹੈ ਜੀ। ਇਹ Ladies, ਇਹ ਕੁੜੀ ਆ ਕੁੜੀਆਂ ਜੋਗਰ ਹੈ ਜੀ, ਕੁੜੀਆਂ ਜੋਗਰ।
ਚਾਰ ਸੌ ਦੇ ਦੋ। ਇਹ ਕੀ ਟੋਰਾਜੋ ਕੀ ਹੈ? ਇਹ ਜੋਗਰ ਹੈ। ਠੀਕ ਹੈ,
ਹਾਂਜੀ ਹਾਂਜੀ। ਬਾਕੀ ਟੌਪ ਹੈ ਜੀ, ਇਸ ਤਰ੍ਹਾਂ ਦੇ ਮਿਲ ਜਾਣਗੇ ਕੁੜੀਆਂ ਦੇ, ਇਹ ਜੋਰਜ ਵਾਲੀ ਟੌਪ ਹੈ ਜੀ।
ਠੀਕ ਹੈ।
ਇਹ ਤਿੰਨ ਤਿੰਨ ਸੌ ਦੋ ਜੀ।
ਇਹ ਕਿੰਨੇ ਦਾ? ਤਿੰਨ ਸੌ ਦੇ ਦੋ।
ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ ਜੀ।
ਠੀਕ ਹੈ, ਰੇਟ ਬਹੁਤ ਸਸਤੇ ਆ।
ਆਹ ਦੇਖੋ ਜੀ, ਰੇਟ ਬਹੁਤ ਜਾਇਜ਼ ਹੈ।
ਇਹ ਤੋਂ ਇਲਾਵਾ ਹੋਰ ਵੀ ਮਾਲ ਉਧਰ ਵੀ ਪਿਆ ਤੇਰਾ ਹਨਾ?
ਹਾਂਜੀ, ਉਹ ਸਾਹਮਣੇ ਆਪਣੇ ਸਰਦੀ ਦਾ ਮਾਲ ਵਾਧੂ ਵੈਰਾਈਟੀ ਹੈਗੀ ਜੀ ਆਪਣੇ ਕੋਲ, ਦਿਖਾ ਦਿਓ।
ਠੀਕ ਹੈ।
ਆ ਕੁੜਤਿਆਂ ਵਿੱਚ ਸਾਡੇ ਕੋਲ ਜਾਮ ਗੀਜਾ ਕੋਟਨ ਹੈ ਜੀ, ਗੀਜਾ ਕੋਟਨ।
ਗੀਜਾ ਕਾਟਨ ਵਾਲੇ ਨਹੀਂ ਕੁੜਤੇ ਜਿਹੜੇ ਉਹ ਕਹਿੰਦਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦਾ?
ਬਾਜ਼ਾਰ 'ਚ ਸੱਤ ਅੱਠ ਸੌ ਦਾ ਰੇਟ, ਸਾਡਾ ਸਾਡਾ ਰੇਟ ਜਾਇਜ਼ ਹੀ ਹੁੰਦਾ ਜੀ, ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਜਾਇਜ਼ ਰੇਟ ਹੈ ਜੀ।
ਸਾਢੇ ਤਿੰਨ ਸੌ ਦਾ। ਠੀਕ ਹੈ।
ਹਾਂ ਤਾਂ ਬਾਕੀ ਮਹਿੰਗੇ ਸੂਟ ਜਿੰਨੇ ਮਰਜ਼ੀ ਲੈ ਲਓ, ਸਾਡੇ ਕੋਲ ਮਿਲ ਜਾਣਗੇ ਮਹਿੰਗੇ ਜਿੰਨੇ, ਹਜ਼ਾਰ ਰੁਪਏ ਤੱਕ ਰੇਂਜ।
ਮਹਿੰਗੇ ਜਿੰਨੇ ਮਰਜ਼ੀ ਲੈ ਲਓ। ਹੈ ਮਹਿੰਗੇ ਤੁਹਾਨੂੰ ਰਹਿਣ ਦੇ, ਤੈਨੂੰ ਸਸਤੇ ਵਜੋਂ ਵੀ ਪੇਸ਼ ਕਰਨਾ।
ਜਿਵੇਂ ਆਹ ਚੀਜ਼ ਪਈ ਆ, ਆਹ ਦੇਖੋ, ਆਹ ਦੇਖੋ, ਆਹ ਮਿਲ ਜੂ ਸਾਢੇ ਤਿੰਨ ਸੌ ਸੂਟ ਹੈ ਜੀ।
ਸਾਢੇ ਤਿੰਨ ਸੌ ਦਾ।
ਹਾਂਜੀ, ਸਾਡੇ ਰੰਗ ਡਿਜ਼ਾਈਨ ਮਿਲ ਜਾਣਗੇ ਇਹ 'ਚ।
ਅੱਛਾ, ਸਾਢੇ ਤਿੰਨ ਸੌ ਦਾ Suit ਹੈ।
ਹਾਂਜੀ, ਰੱਖੜੀ ਦੇ ਦਵਾ- ਦੇਣ ਲੈਣ ਦੋ, ਘਰੇ ਸਵਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ ਜੀ ਘਰੇ ਸਵਾ।
ਰੱਖੜੀ ਤੇ ਦਿਓ ਕਹਿੰਦਾ, ਚਾਹੇ ਘਰੇ ਸਵਾਓ।
ਹਾਂਜੀ
ਬਾਕੀ ਬਾਈ ਤੁਹਾਨੂੰ ਵੈਰਾਈਟੀ ਇੱਥੇ ਆਏ ਤੋਂ ਪਤਾ ਲੱਗ ਜੂ, ਠੀਕ ਹੈ।
ਹਾਂਜੀ, ਵੈਰਾਈਟੀ ਆ ਲਓ ਜੀ, ਕਾਟਨ ਦੇ ਕੱਢ।
ਹੋਰ ਦੁਕਾਨਾਂ ਵਾਲਾ ਕੰਮ ਨਹੀਂ ਹੈਗਾ ਇਹਦਾ, ਬਹੁਤ ਸਸਤਾ ਵੀਰ ਇਹਦਾ।
ਆਹ ਦੇਖੋ, ਇਹ ਇਸ ਤਰ੍ਹਾਂ ਦੇ ਕਾਟਨ ਦੇ ਸੂਟ ਮਿਲ ਜਾਣਗੇ ਜੀ।
ਹਾਂ
ਬਾਜ਼ਾਰ 'ਚ ਕੋਈ ਛੇ ਸੌ, ਕੋਈ ਸੱਤ ਸੌ ਵੇਚਦਾ ਜੀ, ਆਪਣੇ ਕੋਲ ਅੱਠ ਸੌ ਦੋ ਹੈ ਜੀ।
ਹਾਂ, ਅੱਠ ਸੌ ਦੇ ਦੋ।
ਕਾਟਨ ਦਾ ਦੁਪੱਟਾ ਸਾਈਜ਼ ਪੂਰਾ ਖੁੱਲਾ ਹੋਊਗਾ, ਸਾਈਜ਼ ਨਹੀਂ ਛੋਟਾ ਹੋਊਗਾ ਵੀ ਸਾਈਜ਼ ਛੋਟਾ ਹੋ ਜਾਊਗਾ ਜਾਂ ਉਹ ਹੋ ਜਾਊਗਾ।
ਅੱਛਾ
ਅੱਠ ਸੌ ਦੋ ਹੈ ਜੀ। ਰੰਗ ਡਿਜ਼ਾਈਨ ਜਿੰਨੇ ਕਹੋਗੇ ਮਿਲ ਜਾਣਗੇ, ਰੰਗ ਡਿਜ਼ਾਈਨ ਜਿੰਨੇ ਕਹੋਗੇ।
ਠੀਕ ਹੈ,
ਆਹ ਦੇਖੋ, ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ, ਜਿੰਨੇ ਕਹੋਗੇ ਰੰਗ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ।
ਆਹ ਲਓ ਜੀ, ਜਿੰਨੇ ਰੰਗ ਡਿਜ਼ਾਈਨ,
ਬਾਕੀ ਬਠਿੰਡੇ ਮਾਰ ਲਓ ਗੇੜਾ ਬਾਈ, ਗੇੜਾ ਮਾਰੇ ਤਾਂ ਤੁਹਾਨੂੰ ਸਮਾਰ ਕੇ ਪਤਾ ਲੱਗ ਜਾਊਗਾ, ਠੀਕ ਹੈ।
ਆਹ ਲਓ, ਰੰਗ ਡਿਜ਼ਾਈਨ ਜਿੰਨੇ ਕਹੋਗੇ ਮਿਲ ਜਾਣਗੇ।
ਬੰਦਾ ਇਹ ਸਹੀ ਹੈ, ਜਿਹੜੀ ਗੱਲ ਕਹਿਤੀ ਉਹੀ, ਜਿਹੜੀ ਗਾਰੰਟੀ ਕਹਿਤੀ ਉਹੀ, ਜਿਹੜਾ ਰੇਟ ਕਹਿਤਾ ਉਹੀ।
ਆਹ ਲਓ ਜੀ, ਆਹ ਸਲਵਾਰ ਆਹ ਸਲਵਾਰ ਕਢਾਈ ਆ ਗਈ, ਪੌਂਚੇ ਕਢਾਈ ਆ ਗਈ, ਜਿਹੜੇ ਅੱਜ ਕੱਲ੍ਹ ਪਾਉਂਦੇ ਆ ਇਹ ਵੀ।
ਦਿਖਾਈ,
ਆਹ ਦੇਖੋ ਜੀ, ਸਲਵਾਰ ਤੇ ਕਢਾਈ ਆ ਗਈ, ਆ ਪੌਂਚੇ ਤੇ ਕਢਾਈ, ਕੋਈ ਸਲਵਾਰ ਤੇ ਕਢਾਈ ਕਰਦੇ ਆ।
ਪਹੁੰਚਿਆਂ ਤੇ ਕਢਾਈ ਆ ਗਈ। ਹਾਂ, ਇਹਦਾ ਕੀ ਰੇਟ ਹੈ?
ਇਹ ਵੀ ਆ ਚਾਰ ਸੌ, ਅੱਠ ਸੌ ਦੋ ਹੈ ਜੀ, ਅੱਠ ਸੌ ਦੋ ਜੀ।
ਅੱਠ ਸੌ ਦੇ ਦੋ। ਤੇ ਹੁਣ ਬੱਸ ਕਰ ਦਈਏ ਫਿਰ।
ਅਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਸ਼ੇਅਰ ਕਰਨ ਨੂੰ ਬਾਈ ਜੀ,
ਬਾਕੀ ਆ ਨੰਬਰ ਚੱਲੀ ਜਾਂਦੇ, ਇਹਨਾਂ ਦੇ ਸੰਪਰਕ ਕਰ ਲਓ। ਆਹ ਦੇਖੋ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਕੀ ਦੇਗਾ? ਆਹ ਦੇਖੋ, ਐਂ ਆਉਂਦਾ ਗਾਹਕ ਇਹਨਾਂ ਕੋਲੇ। ਕੀ ਦੇਗਾ ਵੀਡੀਓ ਸ਼ੇਅਰ ਕਰਨ ਵਾਲੇ ਨੂੰ?
ਵੀਡੀਓ ਸ਼ੇਅਰ ਕਰਨ ਨੂੰ ਬਾਈ ਜੀ ਆਪ ਇਹਨਾਂ ਦੇ ਪੰਜ ਸੂਟ ਜਿਹੜਾ ਵੀਡੀਓ ਸ਼ੇਅਰ ਕਰੀ ਜੂਗਾ, ਸਕਰੀਨਸ਼ਾਟ ਭੇਜ ਦੇ, ਵੱਧ ਤੋਂ ਸ਼ੇਅਰ ਕਰੇ, ਪੰਜ ਸੂਟ ਦੇਵਾਂਗੇ ਵੀਡੀਓ ਸ਼ੇਅਰ।
ਪੰਜ ਨਾ ਮਾ ਕੇ ਮਾਲ ਖਰੀਦੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਆ ਕੇ ਸੂਟ ਖਰੀਦੂ, ਉਹਨੂੰ ਇਹ ਸੂਟ ਸਕਰੀਨਸ਼ਾਟ ਦਿਖਾ ਦੇ, ਸੂਟ ਦੇਵੋਗੇ।
ਪੰਜ ਸਮਾਨ ਖਰੀਦੇ, ਵੀਡੀਓ ਸ਼ੇਅਰ, ਹਾਂ ਹਾਂ ਵੀਡੀਓ ਵੀਡੀਓ ਸ਼ੇਅਰ ਕਰਕੇ ਆਵੇ, ਪੰਜ ਪੰਜ ਸੂਟ ਦੇਵਾਂਗੇ ਆ, ਪਹਿਲੇ ਪੰਜ ਬੰਦੇ ਨੂੰ ਦੇਵਾਂਗੇ ਪੰਜ ਸੂਟ।
ਪੰਜ ਬੰਦੇ, ਪਹਿਲੇ ਪੰਜ ਬੰਦਿਆਂ ਨੂੰ, ਪਹਿਲੇ ਪੰਜ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਸੂਟ ਦੇਣਗੇ ਜੀ।
ਆ ਦੇਖੋ, ਹਾਂਜੀ ਫਿਰ
ਰੱਖੜੀ ਦਾ ਸਪੈਸ਼ਲ ਆਫਰ ਹੈ, ਠੀਕ ਹੈ ਜੀ। ਮਦਾਨ ਕਲੈਕਸ਼ਨ, ਦਸ ਨੰਬਰ ਗਲੀ ਦੇ ਸਾਹਮਣੇ, Haziratanrode. ਆ ਨੰਬਰ ਚੱਲੀ ਜਾਂਦੇ, ਇਹਨਾਂ ਦੇ ਸੰਪਰਕ ਕਰ ਲਿਓ।
ਬਾਕੀ ਗੁਰਪ੍ਰੀਤ ਸਿੰਘ ਹੈ ਜੀ।
ਤੁਹਾਡਾ ਨਾਂ ਕੀ ਹੈ? ਗੁਰਪ੍ਰੀਤ ਸਿੰਘ ਮਦਾਨ।
ਹਾਂਜੀ, ਬੱਚਿਆਂ ਬੁੱਚਿਆਂ ਸਾਡੇ ਕੋਲ ਸਾਰਾ ਕੁਝ ਮਿਲ ਜਾਂਦਾ ਜੀ।
ਹਾਂਜੀ, ਆਹ ਦੇਖੋ, ਤੇ ਬੱਚਿਆਂ ਬੁੱਚਿਆਂ ਦੇ ਹੋਰ ਸਾਰਾ ਕੁਝ ਮਿਲ ਜਾਂਦਾ। ਵੀਡੀਓ ਬਹੁਤ ਵੱਡੀ ਹੋ ਗਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ ਤੁਹਾਨੂੰ ਇੱਥੇ ਬੈਠੇ ਮਿਲਣਗੇ। ਠੀਕ ਹੋ ਮਾਤਾ? ਠੀਕ ਹੈ ਜੀ, ਧੰਨਵਾਦ ਜੀ।